ਸਤਿ ਸ਼੍ਰੀ ਅਕਾਲ ਫਰੈਂਡਸ। ਸੋ ਅੱਜ ਅਸੀਂ ਬਣਾ ਰਹੇ ਹਾਂ ਖੋਏ ਦੀ ਬਰਫੀ, ਜੋ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ ਤੇ ਬਿਲਕੁਲ ਮਾਰਕੀਟ ਵਰਗੀ, ਇੱਕਦਮ ਟਾਈਟ ਤੇ ਬਿਨਾਂ ਲੂਜ਼ ਤੇ। ਜੇ ਤੁਸੀਂ ਫਸਟ ਟਾਈਮ ਵੀ ਬਣਾਓਗੇ ਤੇ ਇਸ ਰੈਸਿਪੀ ਨੂੰ ਪਰਫੈਕਟ ਬਣਾ ਕੇ ਰੈਡੀ ਕਰ ਲੋਗੇ। ਜੇ ਤੁਸੀਂ ਇੱਕ ਵਾਰੀ ਇਹ ਬਣਾ ਕੇ ਬਰਫੀ ਖਾ ਲਈ ਤਾਂ ਤੁਸੀਂ ਬਾਜ਼ਾਰ ਵੀ ਲਿਆਣਾ ਬਰਫੀ ਭੁੱਲ ਜਾਓਗੇ, ਤਾਂ ਤੁਸੀਂ ਇਹੀ ਬਾਰ-ਬਾਰ ਬਣਾ ਕੇ ਘਰੇ ਬਰਫੀ ਖਾਓਗੇ। ਹੁਣ ਰਕਸ਼ਾ ਬੰਧਨ ਤੇ ਰੱਖੜੀ ਦਾ ਦਿਨ ਵੀ ਆ ਰਿਹਾ ਹੈ, ਤਾਂ ਫਟਾਫਟ ਅਸੀਂ ਮਿੰਟੋ ਮਿੰਟ ਆਪਣੇ ਭਰਾਵਾਂ ਲਈ ਇਹ ਰੈਸਿਪੀ ਬਣਾ ਕੇ ਘਰੇ ਤਿਆਰ ਕਰ ਸਕਦੇ ਹੋ। ਮਤਲਬ ਬਾਹਰ ਬਹੁਤ ਮਿਲਾਵਟ ਹੁੰਦੀਆਂ ਨੇ, ਇਸ ਕਰਕੇ ਅਸੀਂ ਘਰੇ ਹੀ ਬਰਫੀ ਬਣਾ ਕੇ ਰੈਡੀ ਕਰਾਂਗੇ ਅੱਜ। ਇੱਥੇ ਮੈਂ ਹੁਣ ਲਿਆ ਹੈ ਹਾਫ ਕੇਜੀ ਖੋਇਆ, ਤੇ ਖੋਇਆ ਜਿਹੜਾ ਮੈਂ ਰਾਤੀ ਬਣਾ ਕੇ ਰੱਖ ਲਿਆ ਹੋਇਆ ਸੀ ਤੇ ਫ੍ਰਿਜ ਦੇ ਵਿੱਚ ਰੱਖਿਆ, ਥੋੜਾ ਟਾਈਟ ਹੋ ਗਿਆ। ਤੇ ਹੁਣ ਅਸੀਂ ਇਸ ਨੂੰ ਸਿਮ ਗੈਸ ਤੇ ਕੜਾਈ ਦੇ ਵਿੱਚ ਅੱਛੇ ਤਰੀਕੇ ਨਾਲ ਖੋਏ ਨੂੰ ਭੁੰਨ ਲੈਣਾ ਹੈ ਤੇ ਇਹਦਾ ਕਰੀਮੀਨੈਸ ਟੈਕਸਚਰ ਜਿਹੜਾ ਇਸ ਤਰੀਕੇ ਨਾਲ ਆ ਜਾਏਗਾ। ਇਹਦੇ ਵਿੱਚ ਮੈਂ ਕੋਈ ਵੀ ਘਿਓ ਬਿਲਕੁਲ ਵੀ ਯੂਜ਼ ਨਹੀਂ ਕੀਤਾ ਹੈ। ਜੇ ਤੁਸੀਂ ਖੋਇਆ, ਮਤਲਬ ਦੁੱਧ ਤੋਂ ਖੋਇਆ ਬਣਾ ਕੇ ਨਾਲ ਹੀ ਬਰਫੀ ਬਣਾਉਣਾ ਚਾਹੁੰਦੇ, ਤਾਂ ਉਹਦੀ ਰੈਸਿਪੀ ਵੀ ਮੈਂ ਸ਼ੇਅਰ ਕਰ ਚੁੱਕੀ ਹਾਂ। ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੇਵਾਂਗੀ ਇਸ ਦਾ ਵੀ। ਜਦੋਂ ਅਸੀਂ ਮਾਵੇ ਨੂੰ ਭੁੰਨਦੇ ਤਾਂ ਹਲਕੀ ਹਲਕੀ ਖੁਸ਼ਬੂ ਆਣੀ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਤੁਸੀਂ ਦੇਖੋ ਨਾ, ਸਾਈਡਾਂ ਤੋਂ ਇਹ ਬਬਲਸ ਆ ਰਹੇ ਨੇ, ਤੇ ਇੰਨਾ ਹੀ ਸਾਨੂੰ ਬਿਲਕੁਲ ਮਾਵਾ ਜਿਹੜਾ ਭੁੰਨਣਾ ਹੈ। ਜੇ ਅਸੀਂ ਜ਼ਿਆਦਾ ਭੁੰਨ ਲਵਾਂਗੇ ਨਾ, ਤੇ ਇਹਦੇ ਵਿੱਚੋਂ ਘਿਓ ਛੱਡਣਾ ਸ਼ੁਰੂ ਕਰ ਦਿੰਦਾ ਹੈ ਮਾਵਾ, ਇਸ ਲਈ ਸਾਨੂੰ ਉਹ ਟੈਕਸਚਰ ਨਹੀਂ ਚਾਹੀਦਾ, ਸਿਰਫ ਇੰਨਾ ਹੀ ਟੈਕਸਚਰ ਚਾਹੀਦਾ ਹੈ। ਇਹ ਬਿਲਕੁਲ ਸਮੂਥ ਜਿਹੜਾ ਇਹ ਟੈਕਸਚਰ ਆਇਆ ਇਸ ਦਾ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਇੱਕ ਕੱਪ ਚੀਨੀ, ਤੇ ਚੀਨੀ ਨੂੰ ਆਪਾਂ ਖੋਏ ਦੇ ਨਾਲ ਹੀ ਮਿਕਸ ਕਰ ਲਵਾਂਗੇ, ਕਿਉਂਕਿ ਹਲੇ ਗਰਮ ਗਰਮ ਹੈ ਨਾ, ਤੇ ਗਰਮ ਗਰਮ ਖੋਏ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਹੋ ਜਾਏਗੀ। ਜਦੋਂ ਅਸੀਂ ਖੋਏ ਦੇ ਵਿੱਚ ਚੀਨੀ ਐਡ ਕਰਤੀ ਹੈ ਨਾ, ਤੇ ਉਹਦੇ ਨਾਲ ਪਾਣੀ ਛੱਡਣਾ ਸ਼ੁਰੂ ਕਰ ਦਿੰਦੀ ਚੀਨੀ, ਤੇ ਇਸ ਕਰਕੇ ਖੋਏ ਨੂੰ ਭੁੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਬਿਲਕੁਲ ਸਿਮ ਗੈਸ ਤੇ ਅਸੀਂ ਇਸ ਨੂੰ ਭੁੰਨਣਾ ਹੈ, ਕਿਉਂਕਿ ਖੋਇਆ ਜਿਹੜਾ ਨਾ ਬਹੁਤ ਹੀ ਜਲਦੀ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਹੈ, ਇਸੇ ਲਈ ਆਪਾਂ ਸਿਮ ਗੈਸ ਤੇ ਇਸ ਨੂੰ ਭੁੰਨਾਂਗੇ। ਹੁਣ ਇਹਦੇ ਵਿੱਚ ਇੱਕ ਛੋਟਾ ਚਮਚ ਐਡ ਕੀਤਾ ਹੈ ਇਲਾਚੀ ਪਾਊਡਰ, ਤੇ ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਐਡ ਕੀਤਾ ਹੈ ਕੇਵੜਾ ਐਸੈਂਸ। ਤੇ ਕੇਵੜਾ ਐਸੈਂਸ ਨਹੀਂ ਹੈਗਾ ਤੇ ਤੁਸੀਂ ਇਹਦੇ ਵਿੱਚ ਰੋਜ਼ ਵਾਟਰ ਦੀ ਕੁਝ ਡ੍ਰੌਪ ਵੀ ਐਡ ਕਰ ਸਕਦੇ ਹੋ। ਐਂਡ ਦੋਨਾਂ ਚੀਜ਼ਾਂ ਨੂੰ ਅੱਛੇ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਜਦੋਂ ਖੋਇਆ ਜਿਹੜਾ ਹੈ ਕੜਾਈ ਦੇ ਵਿੱਚੋਂ ਛੁੱਟਣ ਲੱਗ ਜੇ, ਤਾਂ ਤੁਸੀਂ ਦੇਖੋ ਕਿ ਬਹੁਤ ਹੀ ਵਧੀਆ ਖੋਇਆ ਬਣ ਕੇ ਰੈਡੀ ਹੋ ਚੁੱਕਾ ਹੈ। ਤੇ ਨਾਲ ਹੀ ਅਸੀਂ ਐਡ ਕਰ ਦਾਂਗੇ ਇੱਕ ਚਮਚ ਦੇਸੀ ਘਿਓ। ਅੱਛਾ, ਮੇਰੇ ਕੋਲ ਨਾ ਥੋੜੇ ਜਿਹੇ ਡਰਾਈ ਫਰੂਟ ਕੱਟੇ ਹੋਏ ਰੱਖੇ ਸੀ, ਤੇ ਉਹ ਵੀ ਥੋੜੇ ਜਿਹੇ ਐਡ ਕਰ ਦਾਂਗੇ, ਬਦਾਮ ਤੇ ਪਿਸਤਾ।
ਤੇ ਐਡ ਕਰਨ ਤੋਂ ਬਾਅਦ ਮਿਕਸ ਕਰ ਲਵਾਂਗੇ। ਦੇਖੋ, ਹੁਣ ਸਾਈਡਾਂ ਸਾਈਡਾਂ ਤੋਂ ਮਤਲਬ ਛਿੜਨਾ ਸ਼ੁਰੂ ਕਰ ਦਿੱਤਾ ਹੈ। ਤੇ ਹੁਣ ਇਹਦੇ ਵਿੱਚ ਅਸੀਂ ਘਿਓ ਪਾਵਾਂਗੇ ਸਮੂਥਿੰਗ ਵਾਸਤੇ। ਫਿਰ ਦੁਬਾਰਾ ਤੋਂ ਅਸੀਂ ਮਿਕਸ ਕਰ ਲਵਾਂਗੇ। ਤੇ ਤੁਸੀਂ ਦੇਖੋ, ਚਟਪਟ ਖੋਇਆ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਅਸੀਂ ਇਹਦੀ ਬਰਫੀ ਜਮਾਣਾ ਜਿਹੜੀ ਸ਼ੁਰੂ ਕਰਾਂਗੇ। ਬਰਫੀ ਜਮਾਉਣ ਤੋਂ ਪਹਿਲਾਂ ਅਸੀਂ ਇਸ ਨੂੰ ਬਿਲਕੁਲ ਠੰਡਾ ਕਰ ਲਵਾਂਗੇ। ਤੇ ਠੰਡਾ ਜਦੋਂ ਕਰਨਾ ਹੈ ਨਾ, ਆਪਾਂ ਇੱਕਦਮ ਫੈਂਟੀ ਜਾਣਾ ਹੈ, ਕਿਉਂਕਿ ਇਹਦਾ ਸਮੂਥ ਟੈਕਸਚਰ ਉਹ ਬਿਲਕੁਲ ਖਤਮ ਨਹੀਂ ਹੋਣਾ ਚਾਹੀਦਾ। ਲਗਾਤਾਰ ਅਸੀਂ ਕੜਛੀ ਨੂੰ ਹਿਲਾਉਂਦੇ ਹਿਲਾਉਂਦੇ ਤੇ ਖੋਏ ਬਿਲਕੁਲ ਜਿਹੜਾ ਨਾਰਮਲ ਟੈਂਪਰੇਚਰ ਤੇ ਆ ਚੁੱਕਾ ਹੈ। ਹੁਣ ਅਸੀਂ ਇਸ ਨੂੰ ਫਟਾਫਟ ਸੈੱਟ ਕਰ ਲਵਾਂਗੇ। ਵੈਸੇ ਖੋਏ ਦੇ ਵਿੱਚ ਮਿਹਨਤ ਜ਼ਿਆਦਾ ਹੈ, ਹਨਾ? ਤੇ ਜਦੋਂ ਅਸੀਂ ਮਿਹਨਤ ਕਰਕੇ ਬਰਫੀ ਬਣਾ ਕੇ ਤਿਆਰ ਕਰਦੇ ਹਾਂ ਨਾ, ਤੇ ਫਿਰ ਉਸ ਨੂੰ ਖਾਂਦੇ ਹਾਂ ਤੇ ਕਹੀਦਾ ਕਿ ਵਾਹ ਭਾਈ, ਅਸੀਂ ਘਰੇ ਇਹ ਬਰਫੀ ਬਣਾ ਕੇ ਤਿਆਰ ਕੀਤੀ ਹੈ ਬਿਨਾਂ ਮਿਲਾਵਟ ਤੇ। ਜੇ ਤੁਹਾਨੂੰ ਰੈਸਿਪੀ ਵਧੀਆ ਲੱਗ ਰਹੀ ਹੈ ਤੇ ਨਾਲ ਦੀ ਨਾਲ ਹੀ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਓ। ਚੈਨਲ ਤੇ ਨਿਊ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਤੇ ਹੁਣ ਜਿਹੜੀ ਟਰੇ ਉੱਤੇ ਤੁਸੀਂ ਬਰਫੀ ਜਮਾਣੀ ਆ, ਉਸ ਨੂੰ ਹਲਕਾ ਜਿਹਾ ਘਿਓ ਲਗਾ ਕੇ ਅੱਛੇ ਤਰੀਕੇ ਨਾਲ ਗਰੀਸ ਕਰ ਲਿਓ। ਫਿਰ ਉਸ ਤੋਂ ਬਾਅਦ ਜੋ ਮਾਵਾ ਅਸੀਂ ਬਣਾ ਕੇ ਰੱਖਿਆ ਹੋਇਆ ਸੀ, ਇਸ ਨੂੰ ਹੁਣ ਆਪਾਂ ਪਲੇਟ ਦੇ ਵਿੱਚ ਪਾ ਕੇ ਤੇ ਅੱਛੇ ਤਰੀਕੇ ਨਾਲ ਸੈੱਟ ਕਰ ਲਵਾਂਗੇ। ਖੋਇਆ ਸੈੱਟ ਕਰਨ ਵਕਤ ਘਿਓ ਹੱਥਾਂ ਤੇ ਜ਼ਰੂਰ ਲਗਾ ਲਿਓ। ਉਸ ਤੋਂ ਬਾਅਦ ਅੱਛੇ ਤਰੀਕੇ ਨਾਲ ਸੈੱਟ ਕਰ ਲਿਓ। ਜੇ ਚਮਚ ਦੀ ਮਦਦ ਨਾਲ ਸੈੱਟ ਕਰਨਾ ਚਾਹੁੰਦੇ ਹੋ ਤਾਂ ਉਹਦੇ ਉੱਪਰ ਵੀ ਘਿਓ ਜ਼ਰੂਰ ਲਗਾ ਲਿਓ, ਕਿਉਂਕਿ ਅੱਧਾ ਖੋਇਆ ਤੇ ਹੱਥਾਂ ਉੱਤੇ ਚਿਪਕ ਜਾਂਦਾ ਏ। ਇਸੇ ਲਈ ਹੱਥ ਦੇ ਉੱਪਰ ਹਲਕਾ ਜਿਹਾ ਘਿਓ ਲਗਾ ਕੇ ਅੱਛੇ ਤਰੀਕੇ ਨਾਲ ਸੈੱਟ ਕਰ ਲਿਓ। ਤੇ ਇੱਥੇ ਮੇਰੇ ਕੋਲ ਹੈਗੇ ਸੀ ਚਾਂਦੀ ਦੇ ਵਰਕ, ਤੇ ਇਹਦੇ ਉੱਪਰ ਚਾਂਦੀ ਦਾ ਵਰਕ ਲਗਾ ਦਿੱਤਾ। ਚਾਹੇ ਤੁਸੀਂ ਇਹਦੇ ਇਹਦੇ ਵਿੱਚ ਡਰਾਈ ਫਰੂਟ ਵੀ ਲਗਾ ਸਕਦੇ ਹੋ। ਤੇ ਹੁਣ ਇਸ ਨੂੰ ਆਪਾਂ ਫਰਿੱਜ ਦੇ ਵਿੱਚ ਬਹੁਤ ਹੀ ਵਧੀਆ ਸੈੱਟ ਕਰ ਲਿਆ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਕੱਟ ਕੇ ਦਿਖਾਣੇ ਆ। ਤੁਸੀਂ ਦੇਖੋ, ਬਿਲਕੁਲ ਆਰਾਮ ਦੇ ਨਾਲ ਕੱਟ ਕਰ ਰਹੀ ਹਾਂ, ਨਾ ਜ਼ਿਆਦਾ ਟਾਈਟ ਹੈ ਤੇ ਨਾ ਹੀ ਜ਼ਿਆਦਾ ਲੂਜ਼ ਹੈ। ਤੇ ਇਸ ਹੁਣ ਬਰਫੀ ਨੂੰ ਮੈਂ ਕੱਢਾਂਗੀ ਤੇ ਆਰਾਮ ਦੇ ਨਾਲ ਤੁਸੀਂ ਦੇਖਣਾ ਕਿੰਨੀ ਕੁ ਜ਼ਿਆਦਾ ਵਧੀਆ ਨਿਕਲ ਕੇ ਰੈਡੀ ਹੋ ਚੁੱਕੀ ਹੈ ਤੇ ਬਿਲਕੁਲ ਵੀ ਥੱਲੇ ਚਿਪਕੀ ਨਹੀਂ ਹੈ, ਕਿਉਂਕਿ ਅਸੀਂ ਘਿਓ ਲਗਾਇਆ ਸੀ ਨੀਚੇ। ਮਾਰਕੀਟ ਤੋਂ ਵੀ ਕਈ ਗੁਣਾ ਵੱਧ ਬਰਫੀ ਜਿਹੜੀ ਆ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਆ ਤੇ ਬਿਲਕੁਲ ਟਾਈਟ ਬਣ ਕੇ ਤਿਆਰ ਹੋਈ ਆ, ਬਿਨਾਂ ਲੂਜ਼ ਦੇ। ਤੁਸੀਂ ਫਸਟ ਟਾਈਮ ਬਣਾ ਕੇ ਦੇਖੋਗੇ ਨਾ ਤੇ ਨੋ ਫੇਲ ਰੈਸਪੀ ਹੈਗੀ ਆ। ਤੇ ਇਸ ਨੂੰ ਹੁਣ ਮੈਂ ਤੋੜ ਕੇ ਵੀ ਦਿਖਾਣੀ ਹੈ ਇਹਦਾ ਅੰਦਰ ਦਾ ਟੈਕਸਚਰ। ਤੁਸੀਂ ਦੇਖੋ, ਕਿੰਨੀ ਕੁ ਜ਼ਿਆਦਾ ਸਮੂਥ ਟੈਕਸਚਰ ਆਇਆ ਇਹਦਾ, ਇੱਕਦਮ ਮੂੰਹ 'ਚ ਜਾਂਦਿਆਂ ਹੀ ਘੁਲ ਜਾਣ ਵਾਲੀ ਬਰਫੀ ਬਣ ਕੇ ਤਿਆਰ ਹੋਈ ਹੈ। ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦਿਓ ਜੀ।